ਅਜੇ?
ਹਾਂ ਹਾਂ, ਚਲਾ ਕੇ ਬਸ ਰੋਡ ਤੇ 4 ਕਿੱਲੇ ਵਾਹੀ ਚਾੜ੍ਹੀ ਸੀ, 5 ਕਿੱਲੇ ਵਾਹੀ ਲੈ।
ਅੱਛਾ, ਚਲਾ ਕੇ ਅਜੇ 4-5 ਕਿੱਲੇ ਵਾਹੀ ਚਾੜ੍ਹੀ ਸੀ।
ਹਾਂ, ਵੱਢ ਕੇ ਬਸ।
ਅੱਛਾ, 4 ਕੁ ਕਿੱਲੇ ਵੱਢੇ ਨੇ ਹਜੇ ਆਹ ਸੀਜ਼ਨ ਦੇ ਕਣਕ ਦੇ।
ਕਣਕ ਦੇ, ਕਣਕ ਦੇ।
ਅੱਛਾ, ਪਿੰਡ? ਅੱਛਾ, ਮੌੜ ਖੁਰਦ। ਅੱਛਾ, ਤੀਜਾ ਦਿਨ ਇਹ ਹੋਇਆ ਅੱਜ। ਤੇ 3 ਦਿਨ ਤਾਂ ਖੜੀ ਨੂੰ ਹੀ ਹੋ ਗਏ।
ਹੋ ਗਏ, ਹੋ ਗਏ।
ਹਾਂ, ਇੱਕੋ ਦਿਨ ਚਲਾਈ ਆ ਤਾਂ ਐਂ ਆ ਵੀ ਹਜੇ ਹਨਾ ਮਿਲੂ ਨਾ ਮਿਲੂ। ਬੱਸ ਵਾਲੇ ਐਕਸੀਡੈਂਟ ਹੋਇਆ, ਬੱਸ ਮਾਰੀ ਕਿਸੇ ਨੇ, ਬੱਸ ਵਾਲੇ ਨੇ। ਇਹਦੇ ਚ ਪਾਇਆ ਹੋਇਆ ਸੀ ਕੰਬਾਈਨ ਦੇ ਲਵੇ ਵੀਰੇ ਇਹ ਕਟਰ?
ਪਾਇਆ, ਪਾਇਆ, ਪਾਇਆ।
ਪਾਇਆ ਹੋਇਆ। ਅੱਛਾ, ਵੱਢਣ ਜਾਂਦੀ ਸੀ ਉਧਰ ਦੂਜੇ ਖੇਤ, ਇੱਧਰਲੇ ਪਾਸੇ ਅੜ ਗਈ ਬੱਸ। ਦੇਖੋ, ਊਂ ਤਾਂ ਬਚਤ ਆ। ਹਾਂ, 4 ਕਿੱਲੇ ਵਾਹਣ ਹੀ ਵੱਢਿਆ ਅਜੇ।
ਹਾਂ ਹਾਂ, ਚਲਾ ਕੇ ਬਸ ਰੋਡ ਤੇ 4 ਕਿੱਲੇ ਵਾਹੀ ਚਾੜ੍ਹੀ ਸੀ, 5 ਕਿੱਲੇ ਵਾਹੀ ਲੈ।
ਅੱਛਾ, ਚਲਾ ਕੇ ਅਜੇ 4-5 ਕਿੱਲੇ ਵਾਹੀ ਚਾੜ੍ਹੀ ਸੀ।
ਹਾਂ, ਵੱਢ ਕੇ ਬਸ।
ਅੱਛਾ, 4 ਕੁ ਕਿੱਲੇ ਵੱਢੇ ਨੇ ਹਜੇ ਆਹ ਸੀਜ਼ਨ ਦੇ ਕਣਕ ਦੇ।
ਕਣਕ ਦੇ, ਕਣਕ ਦੇ।
ਅੱਛਾ, ਪਿੰਡ? ਅੱਛਾ, ਮੌੜ ਖੁਰਦ। ਅੱਛਾ, ਤੀਜਾ ਦਿਨ ਇਹ ਹੋਇਆ ਅੱਜ। ਤੇ 3 ਦਿਨ ਤਾਂ ਖੜੀ ਨੂੰ ਹੀ ਹੋ ਗਏ।
ਹੋ ਗਏ, ਹੋ ਗਏ।
ਹਾਂ, ਇੱਕੋ ਦਿਨ ਚਲਾਈ ਆ ਤਾਂ ਐਂ ਆ ਵੀ ਹਜੇ ਹਨਾ ਮਿਲੂ ਨਾ ਮਿਲੂ। ਬੱਸ ਵਾਲੇ ਨਾਲ ਜਿਹੜਾ ਕਲੇਸ਼ ਰਿਹਾ ਉਹ ਅੱਡ ਹੈ, ਸੀਜ਼ਨ ਮਰ ਗਿਆ ਜਿਹੜਾ ਅੱਡ ਹੈ। ਤੇ ਹੁਣ ਬਾਈ ਹੋਰੀ ਆਪਣੇ ਤੋਂ ਲੈਣ ਆਏ ਨੇ ਤੇ ਆਪਾਂ ਇਹਨਾਂ ਨੂੰ ਦਿੰਨੇ ਆ। ਆਹ ਅੱਗੇ ਇੱਥੇ ਕਿੰਨਾ ਨੁਕਸਾਨ ਕਰਿਆ ਡਰਾਈਵਰਾਂ ਦੇ ਆਪਣੇ। ਉੱਥੇ ਮੁੰਡੇ ਦੋ ਸੀ ਕੰਬਾਈਨ ਦੇ ਜੀ?
ਦੋ, ਦੋ ਬਾਈ।
ਅੱਛਾ, ਦੋ ਕੰਬਾਈਨ ਦੇ ਬੰਦੇ ਸੀ, ਉਹਨਾਂ ਦਾ ਬਚ ਗਏ ਵਾਲ ਵਾਲ।
ਬਚਤ ਰਹੀ ਬਾਈ।
ਚਲੋ, ਪਰਮਾਤਮਾ ਫਿਰ ਵੀ ਭਲਾ ਕਰੇ। ਕਰਤਾਰ ਲੋਹਾ ਤਾਂ ਸਿੱਧਾ ਹੋ ਜਾਂਦਾ ਹਨਾ।
ਹਾਂ ਜੀ, ਹਾਂ।
ਇਹ ਤਾਂ ਚੱਲ ਮਿਲ ਜਾਂਦਾ, ਹੋ ਜਾਂਦਾ, ਪਹਿਲਾਂ ਹੀ ਆ ਜਾਂਦੀ ਹੈ ਕਿਸ਼ਤ, ਉਹੀ ਗੱਲ ਹੈ ਹਨਾ। ਅਣਗਹਿਲੀ ਕਿਸੇ ਦੀ, ਡੰਡ ਕਿਸੇ ਨੂੰ ਭਰਨਾ ਪੈ ਰਿਹਾ ਹਨਾ। ਇਹੀ ਪਰਮਾਤਮਾ ਭਾਈ ਸੀਜ਼ਨ ਦਾ ਖੈਰ ਸੁੱਖ ਨਾਲ ਲਵਾਵੇ, ਸਾਰਿਆਂ ਦਾ ਦਾਤਾ ਇਹਨਾਂ ਨੂੰ। ਆਹ ਫੀਡਰ ਹੈ ਇਹਦਾ। ਅੱਛਾ, ਫੀਡਰ ਖਾਲੀ ਕਰਕੇ ਚੈਨਾਂ ਉੱਥੇ ਹੀ ਕੱਢ ਲਈਆਂ ਸੀ। ਅੱਛਾ, ਉਹ ਫਿਰ ਬੱਸ ਉਹਦੇ 'ਚ ਖੜੀ ਆ, ਥਾਣੇ 'ਚ ਨਿਬੜਿਆ ਨਹੀਂ ਅਜੇ?
ਨਾ, ਥਾਣੇ 'ਚ ਬਸ।
ਚਲੋ, ਪ੍ਰਮਾਤਮਾ ਉਹਨਾਂ ਨਾਲ ਕੀ ਹਨਾ ਕਰਾਂਗੇ। ਇਹਨਾਂ ਨੇ ਬਾਈਆਂ ਨੇ ਆਖਿਆ ਵੀ ਕੰਮ ਤਾਂ ਚਲਾਈਏ। ਕੰਮ ਆ ਹੁਣੇ ਚੱਲਿਆ ਹੋਊਗਾ ਤੁਹਾਡੇ, ਪੈ ਗਿਆ ਕਸ ਅੱਜ?
ਕੱਲ ਬਸ, ਪਰਸੋਂ ਪਹਿਲੇ ਦਿਨ ਚੱਲਿਆ ਕੰਮ।
ਅੱਛਾ, ਪਰਸੋਂ ਕੁ ਪਹਿਲੇ ਦਿਨ ਚ।
ਕਿੱਲੇ ਵਾਹਣ ਵੱਢ ਕੇ ਇਹਦੇ ਨਾਲ ਬਸ।
ਅੱਛਾ, ਅਜੇ
6 ਕਿੱਲੇ ਵਾਹੀ ਸੜਕ ਤੇ ਰੋਡ ਤੇ ਚੜ੍ਹਾਈ ਸੀ ਬਸ ਗਈ ਸੀ।
ਅੱਛਾ।
ਹਾਂ, 4 ਕਿੱਲੇ ਵਾਹਣ ਹੀ ਵੱਢੇ।
4 ਕਿੱਲੇ ਪਹਿਲੇ ਦਿਨ। ਪਰਮਾਤਮਾ ਭਾਈ ਇਸ ਤਰ੍ਹਾਂ ਦਾ ਦਿਨ ਨਾ ਲਿਆਵੇ ਕਿਸੇ ਤੇ, ਬਾਬਾ ਮਿਹਰ ਕਰੇ। ਤੇ ਉਧਰ ਆਪਾਂ ਨੇ ਇਹਨਾਂ ਨੂੰ ਤੇ ਫੀਡਰ ਨਾਲ ਤਾਂ ਹਨਾ ਕੋਈ ਦਿੱਕਤ ਨਹੀਂ ਆਉਣੀ ਪੈਣ ਦੀ, ਤਾਂ ਆਪਾਂ ਜਦੋਂ ਉਹ ਫੀਡਰ ਕੱਸਤਾ, ਆਹ ਕਟਰ ਦੇਤਾ ਆਪਾਂ ਨੇ ਇਹਨਾਂ ਨੂੰ ਮਲਕੀਤ ਦਾ। ਪਰਮਾਤਮਾ ਮਿਹਰ ਕਰੇ। ਆਹ ਲਓ ਜੀ, ਆਹ ਕਟਰ ਦੇਤਾ ਆਪਾਂ ਨੇ। ਇਹ ਪੈਣ 'ਚ ਤਾਂ ਕੀ ਦਿੱਕਤ ਹੋਊਗੀ ਇਹਦੇ, ਆਪਾਂ ਉਹ ਕਰਤਾ, ਫੀਡਰ ਨਵਾਂ ਹੀ ਪੈ ਗਿਆ ਹਨਾ ਉਹਦੇ, ਵੀ ਉਹ ਏਸੇ ਵਾਲੀ ਪੈ ਜੂ ਆ ਮਸ਼ੀਨ ਵਾਲਾ। ਤੇ ਆਹ ਬਿਲਕੁਲ ਸਾਫ਼ ਸੀਗਾ। ਇਹ ਬਾਈ ਹੋਰਾਂ ਨੂੰ ਉਹਦੇ ਵੱਟੇ ਸੱਟੇ ਕਰਤਾ, ਜਾਣੀ ਕਿ ਵਜਨ ਦੇਖ ਲਾਂਗੇ। ਬਾਕੀ ਕਿਸ ਤਰ੍ਹਾਂ ਦਾ ਸੀਜ਼ਨ ਲੱਗਿਆ ਭਰਾਵਾਂ ਦਾ, ਖੈਰ ਸੁੱਖ ਰਹੀ ਵਰੇਟਿਆਂ ਤੋਂ।
ਹੈਂ?
ਕਟਰ ਕਹਿੰਦੇ ਆ ਜਾਊਗਾ।
ਕਟਰ ਕਿਵੇਂ? ਗ੍ਰਾਈਂਡਰ?
ਗ੍ਰਾਈਂਡਰ।
ਕੀ ਵੱਢਣਾ ਹੈ?
ਤਾਰ ਨਹੀਂ।
ਟਾਈਨਾਂ ਖੋਲ੍ਹਣੀਆਂ ਨੇ ਕੁਛ? ਨਾ ਨਾ, ਕੋਈ ਗੱਲ ਨਹੀਂ, ਖੋਲੋ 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 ਖੋਲੋ। ਅੱਛਾ, ਫਰੌਂਗ ਵਾਲੇ ਬੁਸ਼, ਮੱਛੀ ਬੁਸ਼ ਕੁਛ ਆ। ਚੱਲ, ਜਿਹੜੀਆਂ ਟਾਈਨਾਂ ਨਵੀਆਂ ਲੱਗੀਆਂ ਨੇ ਉਹ ਖੋਲ ਲੋ।
ਬਾਈ, ਓਨਾ ਚਿਰ ਗੱਡੀ ਬੈਕ ਲਿਜਾ ਕੇ ਫੀਡਰ ਉਧਰ ਨਾ
ਉਹ ਧਰ ਲਗੇ।
ਅੱਛਾ, ਖੋਲ ਲੋ ਬੁਸ਼ ਮੱਛੀ। ਫੀਡਰ ਕਿਹੜੇ ਪਾਸੇ ਤਾਰੋਗੇ ਹੁਣ? ਚਲੋ ਆ ਜਾਓ ਉਧਰ ਪੁੱਛਣ ਨੂੰ ਫਿਰ, ਉਹ ਪਰਲੇ ਪਾਸੇ ਤਾਰਨ। ਹਾਂ, ਬਾਈ ਹੋਰਾਂ ਨੂੰ ਬਾਈ ਆਪਾਂ ਨੇ ਆਹ ਕਟਰ ਹਨਾ, ਆਹ ਫੀਡਰ ਦੇਤਾ, ਇਹਨਾਂ ਵਾਲਾ ਉਹ ਖੜਾ। ਚਲੇ ਪੁਲੀਏ ਨਾਲ ਲੈ ਗਏ। ਇਹ ਤਾਂ ਜਾਣ ਸਾਰ ਹੀ ਚਲਾ ਦੋਗੇ ਨਾ ਹੁਣ ਫਿੱਟ ਕਰਕੇ ਫਿਰ?
ਹਾਂ ਹਾਂ ਹਾਂ, ਚੱਲ।
ਬਸ ਉਹ ਇਹਨਾਂ ਦਾ ਪ੍ਰਮਾਤਮਾ ਕਰੇ ਚੱਲ ਫਿੱਟ ਆ ਜੇ ਹਨਾ, ਇਹ ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਕੰਮ ਰਾਸ ਆ ਜੇ। ਕੀ ਕਹਿੰਦਾ?
ਇੰਟਰਵਿਊ ਚੱਲ ਰਹੀ ਹੈ ਕਹਿੰਦਾ।
ਹੋਰ ਆ ਵੀ ਬਾਬੇ ਦੀ ਕਿਰਪਾ ਨਾਲ ਚੱਲ ਰਾਸ ਆ ਜੇ ਕੰਮ। ਇਹਨਾਂ ਨੇ ਬੁਸ਼ ਬੁਸ਼ ਖੋਲ੍ਹ ਲਏ ਆ, ਬਹੁਤ ਵੱਡੇ ਨੁਕਸਾਨ ਹੋਣ ਤੋਂ ਬਚੇ ਨੇ ਜਿਹੜਾ। ਚਲੋ ਫਿੱਟ ਆ ਜੇ ਫਿਰ ਵੀ ਆ। ਤੇ ਵੀਡੀਓ ਕਰ ਦਿਓ ਸ਼ੇਅਰ, ਲਾਈਕ ਕਮੈਂਟ ਕਰ ਦਿਓ। ਜਿਵੇਂ ਆਪਣੇ ਲਵੋ ਕਿਸੇ ਭਰਾ ਦਾ ਉਹ ਤੋਂ ਆਪਾਂ ਨੇ ਇੰਜਣ ਸੀਜ਼ ਹੋ ਗਿਆ ਸੀ ਤੇ ਉਹ ਇੰਜਣ ਦੇਤਾ ਸੀ, ਤੇ ਅੱਜ ਆ ਕਟਰ ਦਾ ਕੰਮ ਹੋ ਗਿਆ ਸੀਗਾ ਬਾਈ ਹੋਰਾਂ ਦਾ। ਚੱਲ ਇਹਨਾਂ ਦੀ ਮਸ਼ੀਨ ਚੱਲਦੀ ਹੋ ਗਈ, ਸਾਰਿਆਂ ਨਾਲੋਂ ਵੱਡੀ ਗੱਲ। ਇਹਨਾਂ ਨੇ ਫੋਨ ਕਰਿਆ, ਤੁਸੀਂ ਮੈਨੂੰ ਕੱਲ੍ਹ ਫੋਨ ਕਰਿਆ ਸੀਗਾ?
ਕੱਲ੍ਹ ਬਾਈ, ਕੱਲ੍ਹ। ਜੇ ਕੱਲ੍ਹ ਇੱਥੇ ਸਿੱਧੇ ਹੁੰਦੇ ਯਾਰ, ਹੁਣ ਨੂੰ ਮਸ਼ੀਨ ਚਲਾ ਦਿੰਦੇ ਬਾਈ।
ਹਾਂ, ਚਲਾ ਦਿੰਦੇ।
ਅਸੀਂ ਵਗ ਗਏ ਹੋਰ ਝੰਡ ਝੰਡ।
ਅੱਛਾ, ਇਹ ਵਗ ਗਏ ਪਟਿਆਲੇ ਕਣੀ ਵੀ ਪਟਿਆਲੇ ਕਣੀ ਮਿਲ ਜੂਗਾ, ਪਰ ਪਟਿਆਲੇ ਤੋਂ ਵੀ ਮੁੜ ਕੇ ਆਏ ਨੇ ਇਹ ਬਾਈ ਹੋਰੀ ਗੇੜਾ ਦੇ ਕੇ। ਚੱਲ ਹਾਂ, ਪਕਾਈ ਹੋਈ ਫਿਰ ਆ ਜਿੰਨੀ ਕੁ ਲਿਖੀ ਹੁੰਦੀ ਆ ਹਨਾ, ਨਹੀਂ ਪਰਮਾਤਮਾ ਕਣੀ ਅਸਲ ਵਿੱਚ ਇਹੀ ਨਾ ਹੁੰਦਾ, ਪਰ ਲਿਖੇ ਸੀ ਤੁਹਾਡੇ ਕਰਮਾਂ 'ਚ ਗੇੜੇ ਗੂੜੇ ਪਟਿਆਲੇ।
ਕਿਸੇ ਨੇ ਵੀ ਸਮਾਨ ਲੈਣਾ ਕੋਈ, ਬਰੇਟੀ ਆਓ, ਗੱਲ ਮੁਕਾਓ ਯਾਰ, ਇੱਥੇ ਬੰਦੇ ਚਾਹੀਦੇ ਜਿਹੇ ਹੱਥ ਨਾਲ ਮਸ਼ੀਨ ਤਿਆਰ ਕਰਕੇ ਲੈ ਜਾਓ।
ਫੁੱਲ ਸਮਾਨ ਮਿਲਦਾ।
ਫੁੱਲ ਸਮਾਨ ਮਿਲਦਾ। ਚਲੋ ਧੰਨਵਾਦ, ਇਸ ਤਰ੍ਹਾਂ ਹੀ ਪਰਮਾਤਮਾ ਕਿਰਪਾ ਰੱਖੇ ਗੁਰੂ ਅਮਰਦਾਸ। ਚਲੋ ਠੀਕ ਹੈ ਜੀ, ਓਕੇ।